ਕਰਾਂ ਜੂਨ 2024 ਦੇ ਅੰਦਰ 1647 ਕਰੋੜ ਰੁਪਏ ਇਕੱਤਰ ਹੋਏ ਸੀ ਅੱਜ ਜੂਨ 2025 ਦੇ ਅੰਦਰ 2389 ਕਰੋੜ ਰੁਪਏ ਜਿਹੜੇ ਨੇ ਉਹ ਇਕੱਤਰ ਹੋਏ ਨੇਗੇ ਔਰ ਇਹਦੇ ਵਿੱਚ 732 ਕਰੋੜ ਰੁਪਏ ਦਾ 732 ਕਰੋੜ ਰੁਪਏ ਦਾ ਜਿਹੜਾ ਉਹ ਵਾਧਾ ਹੋਇਆਗਾ ਸੋ ਪਿਛਲੇ ਸਾਲ ਜਿਹੜੀ ਗਰੋਥ ਆ ਉਹ ਲਗਭਗ 6% ਤੋਂ ਜ਼ਿਆਦਾ 6.5% ਸੀਗੀ ਸੋ ਇਸ ਵਾਰ ਜਿਹੜਾ ਉਹਦੇ ਚੋ 7 ਗੁਣਾ ਵੱਧ ਯਾਨੀ ਕਿ 44 ਫੀਸਦੀ ਦਾ ਵਾਧਾ ਹੋਇਆਗਾ ਸੋ ਮੈਂ ਆਪਣੇ ਡਿਪਾਰਟਮੈਂਟ ਦੇ ਸਾਰੇ ਅਧਿਕਾਰੀਆਂ ਦਾ ਵੀ ਧੰਨਵਾਦ ਕਰਨਾ ਚਾਹਾਂਗਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਆਨਰੇਬਲ ਪਾਰਟੀ ਦੇ ਸੁਪਰੀਮ ਅਰਵਿੰਦ ਕੇ ਰਿਵਾਲ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਚਾਹਾਂਗਾ ਕਿ ਡਿਪਾਰਟਮੈਂਟ ਜਿਹੜਾ ਉਹ ਲਗਾਤਾਰ ਤਰੱਕੀ ਕਰ ਰਿਹਾ ਹਾਲਾਂਕਿ ਇਸ ਸਮੇਂ ਦੌਰਾਨ ਜੇ ਮੈਂ ਗੱਲ ਕਰਾਂ ਇਸ ਜੂਨ ਦੀ ਗੱਲ ਕਰੀਏ ਮਈ ਦੀ ਗੱਲ ਕਰੀਏ ਤਾਂ ਭਾਰਤ ਪਾਕਿਸਤਾਨ ਵਿਚਾਲੇ ਭਾਰਤ ਪਾਕਿਸਤਾਨ ਦੇ ਵਿਚਾਲੇ ਜੰਗ ਵੀ ਲੱਗੀ ਔਰ ਹਾਲਾਤ ਜਿਹੜੇ ਨੇਗੇ ਉਹ ਮਾੜੇ ਵੀ ਰਹੇ ਔਰ ਕਾਫੀ ਦਿਨ ਬਲੈਕਆਊਟ ਵੀ ਹੁੰਦਾ ਰਹਾ ਔਰ ਬਹੁਤ ਸਾਰਾ ਕਾਰੋਬਾਰ ਜਿਹੜਾ ਇੰਟਰ ਸਟੇਟ ਨੈਸ਼ਨਲ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ ਉਹ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ ਰਹਾ ਰਿਹਾ ਪਰ ਇਹਨਾਂ ਸਾਰੀਆਂ ਵਿਪਰੀਤ ਪ੍ਰਸਥਿਤੀਆਂ ਦੇ ਉੱਠ ਜਾ ਕੇ ਬਹੁਤ ਅੱਛੀ ਜਿਹੜੀ ਆ ਉਹ ਗ੍ਰੋਥ ਦੇਖਣ ਨੂੰ ਮਿਲਿਆ ਇਸ ਤੋਂ ਬਿਨਾ ਅਸੀਂ ਇਸ ਸਮੇਂ ਦੌਰਾਨ ਇੱਕ ਵੱਡਾ ਜਿਹੜਾ ਇਸ ਤੋਂ ਬਿਨਾ ਇਸ ਸਾਲ ਦੌਰਾਨ ਇੱਕ ਵੱਡਾ ਜਿਹੜਾ ਕੰਮ ਕੀਤਾਗਾ ਉਹ ਹੈ ਕਿ ਲੁਧਿਆਣਾ ਦੀ ਜਿਹੜੀ ਇੱਕ ਫਰਜੀ ਕੰਪਨੀ ਸੀ ਫਰਜੀ ਫਾਰਮਸੀ ਜਿਹੜੀ ਸਿੰਡੀਕੇਟ ਸੀ ਉਹਨੂੰ ਬੇਦਕਾਰ ਕੀਤਾਗਾ ਉਹਦੇ ਚੋਂ 864 ਕਰੋੜ ਰੁਪਏ 804.7 ਕਰੋੜ ਰੁਪਏ ਜਿਹੜਾ ਉਹਦੀ ਕਪੜੇਵਾਜੀ ਉਹਦੀ ਜਿਹੜੀ ਐਮਬੈਜ਼ਲਮੈਂਟ ਐਮਬੈਜ਼ਲਮੈਂਟ ਜਿਹੜੀ ਆ ਉਹ ਸਾਹਮਣੇ ਆਈ ਆ ਉਹਦੇ ਵਿੱਚੋਂ ਅਸੀਂ 10157.22 1 157.22 ਜਿਹੜਾ ਹੈਗਾ ਕਰੋੜ ਰੁਪਏ ਦੀ ਟੈਕਸ ਚੋਰੀ ਫੜੀਆ ਔਰ ਉਹਦੀ ਐਫਆਈਆਰ ਵੀ ਦਰਜ ਹੋਈ ਆ ਉਸ ਸ਼ਰਮ ਦੇ ਖਿਲਾਫ ਉਹਨਾਂ ਦੀ ਅਰੈਸਟ ਵੀ ਪਾਈ ਗਈ ਹੈ ਇਨਵੈਸਟੀਗੇਸ਼ਨ ਚੱਲ ਰਹੀ ਆ ਉਹਨਾਂ ਨੂੰ ਜਿਹੜਾ ਹੈਗਾ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ ਔਰ ਲਗਾਤਾਰ ਅਸੀਂ ਜਿੱਥੇ ਵੀ ਫਰਜ਼ੀ ਕੰਪਨੀਆਂ ਬਣਾ ਕੇ ਕੁਝ ਲੋਕ ਜਿੱਥੇ ਸਾਡੇ ਪੰਜਾਬ ਨਾਲ ਫਰੋਡ ਕਰਦੇ ਨੇ ਉਥੇ ਦੇਸ਼ ਨਾਲ ਵੀ ਫਰੋਡ ਕਰਦੇ ਨੇ ਉਹਨਾਂ ਦੇ ਖਿਲਾਫ ਵੀ ਲਗਾਤਾਰ ਸਿਕੰਜਾ ਜਿਹੜਾ ਉਹ ਕਸਿਆਗਾ ਔਰ ਇਸ ਸਮੇਂ ਦੌਰਾਨ ਸਾਡੇ ਸਿੱਪੂ ਜਿਹੜਾ ਸਟੇਟ ਦਾ ਪ੍ਰੋਗਰੈਸ ਯੂਨਟ ਹੈਗਾ ਉਹਨੇ ਵੀ ਜੀਐਸਸੀ ਦੇ ਅੰਦਰ 20 ਫਰਮਾਂ ਦੀ ਪਛਾਣ ਕੀਤੀ ਹੈ ਜਿਹੜੀਆਂ ਬੋਗਸ ਬਿਲਿੰਗ ਤੇ ਆਈਟਸੀ ਕਪੜੇ ਲਈ ਜਿਹੜੀਆਂ ਯੂਜ਼ ਕਰ ਰਹੀਆਂ ਸੀ ਜੀਆਂ ਵੀ ਫਰਮਾਂ ਦੀ ਇਸ ਤੋਂ ਬਿਨਾ ਵੀ ਜਿਹੜੀ ਅਸੀਂ ਪਛਾਣ ਕੀਤੀ ਹੈਗੀ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲੈ ਰਹਿਆਂਗੇ ਇਹਦੇ ਵਿੱਚ ਮੈਂ ਸਮਝਦਾਗਾ ਜਿਹੜੇ ਮਾਸਟਰਮਾਈਂਡ ਸੀ ਉਹ ਕੀ ਕਰਦੇ ਸੀਗੇ ਜਿਹੜੇ ਬੇਰੁਜ਼ਗਾਰ ਲੋਕ ਸੀ ਬੇਰੁਜ਼ਗਾਰ ਮਜ਼ਦੂਰ ਵਰਗ ਦੇ ਲੋਕ ਸੀਗੇ ਜਿਹੜੇ ਵਿਚਾਰੇ ਮਜ਼ਦੂਰੀ ਕਰਨ ਲਈ ਇੱਕ ਵਾਰ ਚੌਕ ਜਾਂਦੇ ਸਿਖਰਦੇ ਸੀ ਉਹਨਾਂ ਦੇ ਪੈਨ ਕਾਰਡ ਆਧਾਰ ਕਾਰਡ ਲੈ ਕੇ ਉਹਨਾਂ ਨੂੰ ਕਹਿੰਦੇ ਸੀਗੇ ਤੁਸੀਂ ਅੱਜ 500 ਦੀ ਬਜਾਏ 700 ਰੁਪਏ ਤੁਹਾਨੂੰ ਦਿਹਾੜੀ ਦੇਵਾਂਗੇ ਪਰ ਲੇਕਿਨ ਅਸੀਂ ਤੁਹਾਡੇ ਅਕਾਊਂਟ 'ਚ ਟ੍ਰਾਂਸਫਰ ਕਰ ਦਿਆਂਗੇ ਤੁਸੀਂ ਸਾਨੂੰ ਅਬਦਾ ਕਾਉਂਟ ਨੰਬਰ ਦੇ ਦਿਓ ਤੁਸੀਂ ਸਾਨੂੰ ਅਬਦਾ ਆਧਾਰ ਕਾਰਡ ਦੇ ਦਿਓ ਤੇ ਤੁਹਾਡੇ ਕਾਉਂਟਸ ਕਰਦਾਂਗੇ ਉਸ ਤੋਂ ਲੈ ਕੇ ਫਿਰ ਉਹ ਉਸੇ ਆਧਾਰ ਕਾਰਡ ਨੂੰ ਉਸੇ ਕਾਉਂਟ ਨੰਬਰ ਨੂੰ ਜੀਐਸਟੀ ਇੰਦੇ ਅੰਦਰ ਰਜਿਸਟਰ ਕਰਵਾ ਲੈਂਦੇ ਸੀਗੇ ਔਰ ਖਾਤਾ ਜਿਹੜਾ ਉਹ ਖੁੱਲਿਆ ਹੁੰਦਾ ਸੀਗਾ ਕਰਵਾ ਕੇ ਫਿਰ ਉਹ ਫਰਾਡ ਕਰਦੇ ਸੀ ਇਸ ਤਰ੍ਹਾਂ ਜਿਹੜਾ ਇਹ ਅਸੀਂ 800 860 ਕਰੋੜ ਰੁਪਏ ਦਾ ਫਰਾਡ ਜਿਹੜਾ ਅ ਅਟ੍ਰੈਕਟ ਕੀਤਾਗਾ ਉਹ ਫੜਿਆਗਾ ਔਰ ਉਹਦੇ ਅੰਦਰ ਜਿਹੜੀ ਅ ਅਪ੍ਰੋਕਸੀਮੇਟ ਚੋਰੀ ਸੀ ਟੈਕਸ ਦੀ ਉਹ 157 ਕਰੋੜ ਦੀ ਸੀ ਤੋਂ ਇਸ ਤੋਂ ਬਿਨਾ ਇਹਦੇ ਵਿੱਚ ਅਸੀਂ ਕਾਫੀ ਸਾਰੇ ਸਬੂਤ ਜਿਹੜੇ ਨੇ ਉਹ ਮੈਂ ਦੱਸ ਦਿਆਂ ਕਿਉਂਕਿ ਇਨਵੈਸਟੀਗੇਸ਼ਨ ਆਲਮੋਸਟ ਇਸ ਕੇਸ ਦੀ ਕੰਪਲੀਟ ਹੋਣ ਵਾਲੀ ਆ 40 ਲੱਖ ਰੁਪਿਆ ਇਹਦੀ ਜਿਹੜੀ ਆ ਕਰੰਸੀ ਉਹ ਅਸੀਂ ਰਿਕਵਰ ਕੀਤੀ ਸੀ ਫਰਜੀ ਬਿਲ ਬੁੱਕਾਂ ਬਿਨਾ ਦਰਖਸਤ ਚੈੱਕ ਬੁੱਕ ਸਟੈਂਪ ਲੱਗੇ ਜਿਹੜੇ ਫਾਰਮ ਸੀ ਉਹ ਫੜੇ ਸੀਗੇ ਸੋ ਇਹਦੇ ਵਿੱਚ ਕਾਰਵਾਈ ਜਿਹੜੀ ਹੋਈ ਆ ਐਫ ਆਈ ਆਰ ਨੰਬਰ 139 ਡੇਟਡ 25 6 25 ਲੁਧਿਆਣਾ ਚ ਦਰਜ ਹੋਈਆ ਔਰ ਇਹਦੇ ਅੰਦਰ ਜਿਹੜਾ ਮੁੱਖ ਦੋਸ਼ੀ ਆ ਸਰਬਜੀਤ ਸਿੰਘ ਉਹਦੀ ਗ੍ਰਿਫਤਾਰੀ ਜਿਹੜੀ ਆ ਅੱਜ ਉਹ ਭੱਜਿਆ ਹੋਇਆਗਾ ਉਹਦੀ ਗ੍ਰਿਫਤਾਰੀ ਹੋ ਰਹੀ ਹੈ ਕਿ ਉਹ ਕਾਫੀ ਸਾਰੇ ਜਿਹੜੇ ਵਿਅਕਤੀ ਨੇ ਉਹ ਅਰੈਸਟ ਕਰ ਲਏਗੇ ਨੇ ਇਸ ਤੋਂ ਬਨਾ ਇੱਕ ਹੋਰ ਸੀਰੀਅਸ ਫਰਾਡ ਜਿਹੜਾ ਸਾਡੇ ਜੀਐਸਟੀ ਡਿਪਾਰਟਮੈਂਟ ਨੇ ਡਿਟੈਕਟ ਕੀਤਾਗਾ ਉਹ ਆਗਾ ਐਮਐਸ ਮਾਤਾ ਦੁਰਗਾ ਰੋਡ ਲਾਈਨ ਤੁਸੀਂ ਦੇਖੀ ਹੋਣੀ ਉਹ ਰੋਡ ਲੈਂਡ ਸਰਕਾਂ ਤੇ ਸੜਕਾਂ ਦੇ ਉਤੇ ਟਰੱਕ ਬੱਸਾਂ ਉਹਨਾਂ ਦੀਆਂ ਘੁੰਮਦੀਆਂ ਤੁਹਾਨੂੰ ਨਜ਼ਰ ਆਉਦੀਆਂ ਨੇ ਕਿਆਂ ਐਮਐਸ ਮਾਂ ਦੁਰਗਾ ਰੋਡ ਲਾਈਨਸ ਇਹਦਾ ਵੀ 168 ਕਰੋੜ ਰੁਪਏ ਦਾ ਈਵੇ ਬਿੱਲ ਜਿਹੜਾ ਸੀ ਉਹਦੀ ਧੋਖਾ ਟੜੀ ਜਿਹੜੀ ਆ ਅਸੀਂ ਡਿਟੈਕਟ ਕੀਤੀ ਆ ਔਰ ਇਹਦੇ ਨਾਲ 30 ਯਾਨੀ 30.66 ਕਰੋੜ ਰੁਪਏ ਦੀ ਟੈਕਸ ਚੋਰੀ ਜਿਹੜੀ ਆ ਉਹ ਸਾਹਮਣੇ ਆਈ ਆ ਐਫਆਈਆ ਜਿਹੜੀ ਦਰਜ ਹੋਈ ਆ ਮਾਂ ਦੁਰਗਾ ਰੋਡ ਲਾਈਨਸ ਦੇ ਅੰਦਰ ਉਹਦਾ ਜੀਐਸਟੀ ਨੰਬਰ ਦੇ ਆਧਾਰ ਤੇ ਉਹਦੀ ਜਿਹੜੀ ਆ ਅਸੀਂ ਐਫਆਈਆ ਦਰਜ ਕਰਾਈ ਆ ਔਰ ਉਹਦੇ ਤੇ ਵੀ ਜਿਹੜਾ ਐਕਸ਼ਨ ਸਾਡਾ ਲਗਾਤਾਰ ਜਾਰੀਆ ਇਹ ਰੋਡ ਲਾਈਨ ਜਿਹੜੀ ਆ ਕਾਪਰ ਦਾ ਤਬਾਕੂ ਦਾ ਸਕ੍ਰੈਪ ਦਾ ਕੰਮ ਕਰਦੇ ਸੀ 30 ਕਰੋੜ ਰੁਪਏ ਦੀ ਜਿਹੜੀ ਆ ਇਹਨਾਂ ਨੇ ਟੈਕਸ ਚੋਰੀ ਕੀਤੀ ਸੀ ਸੋ ਇਸ ਦੇ ਵਿੱਚ ਜਿਹੜਾ ਇਹਦਾ ਮਾਲਕਾ ਬਿਜੇ ਮਮਗੈਨ ਬਿਜੇ ਮਮਗੈਨ ਦਾ ਮਾਲਕ ਉਹਦੇ ਬਰੁਦਾ ਐਫ ਆਈ ਆਰ ਨੰਬਰ 184 ਡੇਟਡ 3625 ਜਿਹੜੀ ਆ ਉਹ ਅਸੀਂ ਦਰਜ ਕੀਤੀ ਆ ਇਹਦੇ ਅੰਦਰ ਵੀ ਗ੍ਰਿਫਤਾਰੀਆਂ ਕਾਫੀ ਸਾਰੀਆਂ ਹਜੇ ਬਾਕੀ ਨੇ ਕਾਫੀ ਸਾਰੇ ਲੋਕਾਂ ਨੂੰ ਅਸੀਂ ਫੜ ਲਿਆਗਾ ਸੋ ਇਹ ਤਾਂ ਪੋਸੀਬਲ ਹੋਇਆ ਕਿ ਲਗਾਤਾਰ ਅਸੀਂ ਪੰਜਾਬ ਦੇ ਅੰਦਰ ਲਗਾਤਾਰ GST ਇੰਡੀਆ ਦੇ ਅੰਦਰ ਡਿਪਾਰਟਮੈਂਟ ਦੇ ਅੰਦਰ ਲਗਾਤਾਰ ਅਸੀਂ ਸੁਧਾਰ ਕਰਦੇ ਆ ਸੁਧਾਰ ਕਰ ਰਹੇ ਆ ਅਸੀਂ ਇੱਕ ਆਪਣਾ ਨਵਾਂ ਇੰਟੀਗ੍ਰੇਸ਼ਨ ਜਿਹੜਾ ਸ਼ੁਰੂ ਕੀਤਾਗਾ IFMS ਇਹ ਅਸੀਂ ਹਰੇਕ ਡਿਪਾਰਟਮੈਂਟ ਦਾ ਸ਼ੁਰੂ ਕੀਤਾਗਾ ਕਿ ਜਦੋਂ ਅਸੀਂ ਡਿਪਾਰਟਮੈਂਟਾਂ ਨੂੰ ਜਦੋਂ ਅਸੀਂ ਡਿਪਾਰਟਮੈਂਟਾਂ ਨੂੰ ਗਰਾਡ ਜਾਰੀ ਕਰਦੇ ਆ ਮੰਨ ਲਓ ਅਸੀਂ ਹਾਊਸਿੰਗ ਡਿਪਾਰਟਮੈਂਟ ਨੂੰ ਗ੍ਰਾਂਟ ਜਾਰੀ ਕੀਤੀ ਕਿਸੇ ਬਿਲਡਿੰਗ ਦੇ ਲਈ ਜਾਂ ਅਸੀਂ ਫੂਡ ਸਪਲਾਈ ਨੂੰ ਕੀਤੀ ਜਾਂ ਅਸੀਂ ਕਿਸੇ ਹੋਰ ਡਿਪਾਰਟਮੈਂਟ ਨੂੰ ਕੀਤੀ ਤਾਂ ਜਦੋਂ ਅਸੀਂ ਉਹ ਗ੍ਰਾਂਟ ਜਾਰੀ ਕਰਦੇ ਹਾਂ ਉਹਦੇ ਜਿਹੜੀ ਗ੍ਰਾਂਟ ਲੱਗਦੀ ਸੀ ਉਹਦੇ ਜਿਹੜੇ ਜੀਐਸਸੀ ਦੇ ਪੈਸੇ ਸੀ ਉਹ ਕਿਤੇ ਨਾ ਕਿਤੇ ਸਹੀ ਤਰੀਕੇ ਦੇ ਨਾਲ ਸਰਕਾਰ ਕੋਲੇ ਨਹੀਂ ਪਹੁੰਚਦੇ ਸੀ ਹੁਣ ਅਸੀਂ ਆਈਐਫਐਫ ਜਿਹੜਾ ਆਈਐਫ ਐਮਐਸ ਇੰਟੀਗ੍ਰੇਟਡ ਫਾਈਨੈਂਸ਼ੀਅਲ ਮੈਨੇਜਮੈਂਟ ਸਿਸਟਮ integrated financial management system ਜਿਹੜਾ IFMS ਜਿਹੜਾ ਪੰਜਾਬ ਉਹ ਅਸੀਂ ਬਣਾ ਲਿਆ ਉਹਦੇ ਉਹਦੇ ਤਹਿਤ ਜਿਹੜਾ ਉਹ ਸਾਰਾ ਪੈਸਾ ਜਿੰਨੀ ਗ੍ਰਾਂਟ ਦਿੱਤੀ ਆ ਉਹਦਾ ਬਣਦਾ GST ਜਿਹੜਾ ਉਹ ਇੱਕ ਇੱਕ ਪੈਸਾ ডিপਾਰਟਮੈਂਟ ਕੋਲੇ ਪਹੁੰਚ ਰਿਹਾਗਾ ਇਸ ਤੋਂ ਬਿਨਾ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਲਿਆਗਾ ਨਵੀਂ ਪਹਿਲ ਕਦਮੀ ਕੀਤੀ ਆ ਪੰਜਾਬ ਦੇ ਅੰਦਰ ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ ਔਰ ਜਿਸ ਦੇ ਨਾਲ GST ਲਗਭਗ ਸਾਡਾ ਜੇ ਮੈਂ ਐਨੂਅਲੀ ਗੱਲ ਕਰਾਂ ਸਾਲਾਨਾ ਗੱਲ ਕਰਾਂ ਤਾਂ 500 ਕਰੋੜ ਰੁਪਇਆ ਜਿਹੜਾ ਆਜੂਗਾ ਜਿਹੜਾ ਕਿਸੇ ਨਾ ਕਿਸੇ ਰੂਪ ਚ ਦੂਸਰੇ ਸਟੇਟਾਂ ਨੂੰ ਜਾਂਦਾ ਸੀ ਯੂਨੀਅਨ ਟੈਰੀਟਰੀ ਨੂੰ ਜਾਂਦਾ ਸੀ ਯਾਦਰ ਸਟੇਟ ਤੋਂ ਜਾਂਦਾ ਸੀ ਯਾਨੀ ਸਾਡੇ ਡਿਪਾਰਟਮੈਂਟ ਦੇ ਜਿਹੜੇ GST ਦੇ ਰਜਿਸਟ੍ਰੇਸ਼ਨ ਸੀਗੀਆਂ ਉਹ ਯਾ ਜੋੜੀ ਤੋਂ ਹੋਣੀਆਂ ਸੀਗੀਆਂ ਜਾਂ ਅਦਰ ਕਿਸੇ ਹੋਸਟ ਸਟੇਟ ਤੋਂ ਹੋ ਜਾਉਣੀਆਂ ਸੀਗੀਆਂ ਕਿ ਉਹਨਾਂ ਦੇ ਕਿਸੇ ਨਾ ਕਿਸੇ ਸਮੇਂ ਉਹਨਾਂ ਦੇ ਹੈੱਡ ਆਫਿਸ ਕਿਸੇ ਹੋਸਟ ਸਟੇਟ 'ਚ ਰਹਿ ਸੀ ਯਾ ਸਾਬਾ ਆਫਿਸ 'ਚ ਰਹਿ ਸੀ ਉੱਥੇ ਉਸ ਸਮੇਂ ਦੀਆਂ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਆਪ ਦਾ ਜੀਐਸਟੀ ਜਿਹੜਾ ਸੀ ਰਜਿਸਟ੍ਰੇਸ਼ਨ ਉੱਥੇ ਕਰਵਾਈ ਸੀ ਉਹ ਸਾਰੀ ਰਜਿਸਟ੍ਰੇਸ਼ਨ ਜਿਹੜੀ ਆ ਸੀ ਪੰਜਾਬ ਦਾ ਟੈਕ ਪੰਜਾਬ ਦੇ ਵਿੱਚ ਉਹ ਸਾਰੀ ਰਜਿਸਟ੍ਰੇਸ਼ਨ ਅਸੀਂ ਹੁਣ ਉਹ ਪੰਜਾਬ 'ਚ ਕਰਵਾਈ ਆ ਮਹਾਲੀ 'ਚ ਕਰਵਾਈ ਆ ਜਿੱਥੇ ਜਿੱਥੇ ਡਿਪਾਰਟਮੈਂਟ ਜਿਹੜੇ ਅਡਜਸਟ ਕਰਦੇ ਨੇ ਜਾਂ ਉਹਨਾਂ ਦੇ ਸਬ-ਆਫਿਸਰ ਅਡਜਸਟ ਕਰਦੇ ਨੇ ਜਾਂ ਹੈੱਡ ਆਫਿਸ ਅਡਜਸਟ ਕਰਦੇ ਨੇ ਉਹਦੇ ਨਾਲ ਤਕਰੀਬਨ ਐਨੂਅਲੀ 500 ਕਰੋੜ ਰੁਪਏ ਦਾ ਫਾਇਦਾ ਜਿਹੜਾ ਉਹ ਪੰਜਾਬ ਨੂੰ ਹੋਊਗਾ ਇਸ ਤੋਂ ਬਿਨਾ ਰੀਅਲ ਟਾਈਮ ਈ-ਵੇ ਬਿਲ ਪੋਰਟਲ ਇਹ ਬਾਤ ਹੀ ਮੈਂ ਸਭ ਨੇ ਇੱਕ اچھی ਸ਼ੁਰੂਆਤ ਪੰਜਾਬ ਤੋਂ ਹੋਈਆ ਰੀਅਲ ਟਾਈਮ ਈ-ਵੇ ਬਿਲ ਇਹਦਾ ਮਤਲਬ ਕੀ ਹੈ ਕਿ ਅੱਗੇ ਜਿਹੜੇ ਈ-ਵੇ ਬਿਲ ਸੀ ਈ-ਵੇ ਬਿਲ ਜਦੋਂ ਮੰਨ ਲਓ ਦਿੱਲੀ ਚ ਈ-ਵੇ ਬਿਲ ਕਟਿਆ ਉਹਦੀ ਇਨਫਰਮੇਸ਼ਨ ਪੰਜਾਬ ਤੱਕ ਪਹੁੰਚਦੇ ਆ ਬੋਸਦੇ ਆ ਆਲਮੋਸਟ 10 ਤੋਂ 4 ਦਿਨ ਲੱਗ ਜਾਂਦੇ ਸੀ 3 ਤੋਂ 4 ਦਿਨ ਦਾ ਸਮਾਂ ਲੱਗ ਜਾਂਦਾ ਸੀਗਾ ਸਾਨੂੰ ਉਸ ਫਰਾਡ ਨੂੰ ਉਸ ਗੱਡੀ ਦੇ ਟੈਕਸ ਨੂੰ ਅਸੈਸ ਕਰਨ ਦੇ ਅੰਦਰ ਕਿਉਂਕਿ ਲੰਘ ਜਾਂਦੀ ਸਿਸਟਮ 4 ਦਿਨਾਂ ਚ ਪਤਾ ਨਹੀਂ ਲੱਗਦਾ ਸੀਗਾ ਸੋ ਕਿੰਨਾ ਬਿੱਲ ਜਾਰੀ ਹੋਇਆ ਕਿੰਨਾ ਨਹੀਂ ਹੋਇਆ ਸੋ ਕਈ ਵਾਰ ਯੂਪੀ ਬਿਹਾਰ ਜੇ 3-4 ਦਿਨਾਂ ਦਾ ਸਮਾਂ ਲਈਏ ਤਾਂ ਪੂਰੇ ਨਾਰਥ ਇੰਡੀਆ ਦੇ ਕਿ ਪੂਰੇ ਇੰਡੀਆ ਦੇ ਟਰੱਕ ਜਿਹੜੇ ਨੇਗੇ ਉਹ ਇੱਕ ਦੇਸ਼ਾਂ ਇੱਕ ਦੂਜਾ ਸਟੇਟ ਜਿਹੜਾ ਕ੍ਰਾਸ ਕਰਦੇ ਨੇ 3 ਦਿਨਾਂ ਵਿੱਚ ਹੁਣ ਜਿਹੜਾ ਅਸੀਂ ਰੀਅਲ ਟਾਈਮ ਈਵੇ ਬਿੱਲ ਪੋਰਟਲ ਬਣਾਇਆਗਾ ਇਹਦੇ ਚ ਅਸੀਂ ਲਗਭਗ ਵੇਦਨਨਾਂ ਆਵਰ ਵੇਦਨਨੇ ਆਵਰ ਅਸੀਂ ਡਿਟੈਕਟ ਕਰ ਪਾਵਾਂਗੇ ਕਿ ਈਵੇ ਬਿੱਲ ਜਿਹੜਾ ਉਹ ਦਿੱਲੀ ਚ ਜਨਰੇਟ ਹੋ ਗਿਆ ਮਾਲ ਜਿਹੜਾ ਫਲਾਣੇ ਟਰੱਕ 'ਚ ਭਰਿਆ ਗਿਆ ਫਲਾਣੀ ਕਨਜ਼ਾਈਨਮੈਂਟ ਫਲਾਣੀ ਜਿਹੜੀ ਆ ਟ੍ਰੇਨ ਤੇ ਆ ਰਹੀ ਆ ਜਾਂ ਗੱਡੀ ਤੇ ਆ ਰਹੀ ਆ ਜਾਂ ਜਿਸ ਵੀ ਵਹੀਕਲ ਤੇ ਆ ਰਹੀ ਆ ਜਿਸ ਵੀ ਟਰਾਂਸਪੋਰਟੇਸ਼ਨ ਦੇ ਸਾਧਨ ਤੇ ਆ ਰਹੀ ਆ ਉਹਨੂੰ ਅਸੀਂ 1 ਘੰਟੇ ਦੇ ਅੰਦਰ ਡਿਟੈਕਟ ਕਰ ਲਵਾਂਗੇ ਕਿ ਹਾਂਜੀ ਇਹ ਦਿੱਲੀ ਤੋਂ ਚੱਲਦੀ ਬੰਗਲੌਰ ਤੋਂ ਚੱਲਦੀ ਕਿੱਥੋਂ ਚੱਲਦੀ ਇਹਦੀ ਡੈਸਟੀਨੇਸ਼ਨ ਜਿਹੜੀ ਆ ਉਹ ਲੁਧਿਆਣਾ ਜਲੰਧਰ ਅਮਰਸਰ ਪੰਜਾਬ ਦੇ ਕਿਸੇ ਵੀ ਸ਼ਹਿਰ 'ਚ ਆ ਤਾਂ ਸਾਨੂੰ ਜਿਹੜਾ ਉਥੇ ਟੈਕਸਟ ਦੀ ਜਿਹੜੀ ਆ ਕਲੈਕਟ ਕਰਨ ਦੇ ਅੰਦਰ ਬੈਸਾਂਵਿੰਦਾ ਬੜੀ ਆਸਾਨੀ ਹੋਊਗੀ ਸੋ ਇਹ ਸਾਰਾ ਕੁਝ ਪੋਸੀਬਲ ਆ ਆਉਣ ਵਾਲੇ ਸਮੇਂ 'ਚ ਅਸੀਂ ਕੋਈ ਹੋਰ ਪੋਰਟਲ ਜਿਹੜੇ ਬੜੀ ਜਲਦੀ ਲਾਂਚ ਕਰਨ ਵਾਲਿਆ ਜਿਨ੍ਹਾਂ ਦੇ ਅੰਦਰ ਜਿਨ੍ਹਾਂ ਦੇ ਨਾਲ ਬੈਸਾਂਵਿੰਦਾ ਪੰਜਾਬ ਦੀ ਟੈਕਸ ਐਨਫੋਰਸਮੈਂਟ ਜਿਹੜੀ ਆ ਹੋਰ ਸਟਰੋਂਗ ਹੋਊਗੀ ਹੋਰ ਮਜ਼ਬੂਤ ਹੋਊਗੀ ਤਾਂ ਕਿ ਪੰਜਾਬ ਦਾ ਪੈਸਾ ਜਿਹੜਾ ਇੱਕ ਇੱਕ ਪੈਸਾ ਉਹ ਕੋਈ ਨੂੰ ਚੋਰੀ ਦਾ ਕਰ ਸਕੇ ਟੈਕਸ ਦਾ ਔਰ ਲਗਾਤਾਰ ਉਹ ਸਾਡੇ ਖਜ਼ਾਨੇ ਚ ਆਵੇ ਤੇ ਸਿਰਫ ਤਾਂ ਹੀ ਪੋਸੀਬਲ ਹੋ ਸਕਿਆ ਜੇਕਰ ਮੈਂ ਸਮਝਦਾ ਸਾਡੀ ਕ੍ਰਪਸ਼ਨ ਦੇਗੇਂਸ ਜ਼ੀਰੋ ਟੋਲਰੈਂਸ ਸਾਡੀ ਭ੍ਰਿਸ਼ਟਾਚਾਰ ਦੇਗੇਂਸ ਜ਼ੀਰੋ ਟੋਲਰੈਂਸ ਔਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾੜੀ ਦੇ ਦਿਸ਼ਾ ਨਿਰਦੇਸ਼ ਤੇ ਇੱਕ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁਖਬਤਰੀ ਸਾਹਿਬ ਦੀ ਅਗਵਾਈ ਚ ਇੱਕ ਇਮਾਨਦਾਰ ਤੇ ਨੇਕ ਨੀਤੀ ਵਾਲੀ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਆ ਹੁਣੇ ਅਸੀਂ ਜਿਹੜੇ ਸਾਡੇ ਵੱਡੇ ਪੰਜ ਟੈਕਸਪੇਅਰ ਨੇ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ ਆ ਆਨਰ ਕੀਤਾਗਾ ਤੇ ਪੰਜਾਬ ਦੇ ਲਗਾਤਾਰ ਪੰਜਾਬ ਦੇ ਲੋਕ ਜਿਹੜੇ ਨੇ ਕਿ ਉਹ ਇਮਾਨਦਾਰੀ ਦੇ ਨਾਲ ਸਾਨੂੰ ਟੈਕਸ ਦੇ ਰਹੇ ਨੇ ਕਿਉਂ ਦੇ ਰਹੇ ਨੇ ਕਿਉਂਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹਦਾ ਗਠਨ ਹੋਇਆਗਾ ਸੋ ਮੈਂ ਉਹਨਾਂ ਸਾਰੇ ਟੈਕਸਪੇਅਰ ਨੂੰ ਜਿਹੜੇ ਅੱਛੇ ਤਰੀਕੇ ਦੇ ਨਾਲ ਸਰਕਾਰ ਦਾ ਸਹਿਯੋਗ ਕਰ ਰਹੇ ਨੇ ਇਮਾਨਦਾਰੀ ਨਾਲ ਟੈਕਸ ਦੇ ਰਹੇ ਨੇਗੇ ਉਹਨਾਂ ਸਾਰਿਆਂ ਨੂੰ ਮਵਾਰਕ ਬਾਰੇ ਦਲੀ ਚਾਹਾਂਗਾ ਸੋ ਇਹ ਇਥੋਂ ਪਤਾ ਲੱਗਦਾ ਕਿ ਅੱਜ ਪੰਜਾਬ ਦੇ ਵਿੱਚ ਪੁਰਾਣੀਆਂ ਸਰਕਾਰਾਂ ਜਿਹੜੀਆਂ ਨੇ ਗੀਆਂ ਉਹ ਕਿਸ ਤਰ੍ਹਾਂ ਜਿਹੜੀਆਂ ਟੈਕਸ ਚੋਰੀ ਕਰਦੀਆਂ ਸੀ ਕਿਸ ਤਰ੍ਹਾਂ ਉਹਨਾਂ ਨੇ ਡਿਪਾਰਟਮੈਂਟਾਂ ਨੂੰ ਮਤਲਬ ਕਿ ਕੱਖੋਂ ਹੌਲੇ ਕਰ ਰੱਖਿਆ ਸੀ ਹਰ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਹੱਥ ਬੰਨੇ ਹੁੰਦੇ ਸੀ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੰਪਲਸ਼ਨ ਦੇ ਅੰਦਰ ਉਹਨਾਂ ਨੂੰ ਕੰਪੈਲ ਕਰਕੇ ਕਿਸ ਤਰ੍ਹਾਂ ਜਿਹੜੀਆਂ ਚੋਰੀਆਂ ਕਰਵਾਇਆਂ ਜਾਂ ਕਰਵਾਉਣ ਲਈ ਉਤਸ਼ਾਹਿਤ ਕੀਤਾ ਜਾਂਦਾ ਸੀ ਪਰ ਲੇਕਿਨ ਸਾਡੀ ਪੰਜਾਬ ਦੀ ਹਿਸਟਰੀ ਦੇ ਅੰਦਰ ਪਹਿਲੀ ਸਰਕਾਰ ਆ ਜਿਹੜੀ ਬਿਲਕੁਲ ਕਾਨੂੰਨ ਨੂੰ ਮੰਨਦੀ ਆਰ ਕਾਨੂੰਨ ਨੂੰ ਲਾਗੂ ਕਰਦੀ ਆ ਔਰ ਇਮਾਨਦਾਰੀ ਉੱਤੇ ਪੈਰਾ ਦੇ ਰਹੀ ਆ ਥੈਂਕ ਯੂ